ਜੀ ਤੇ ਫਾਈਨਲੀ ਹੁਣ ਆਪਾਂ ਨਿਕਲ ਚੁੱਕੇ ਆ ਗੱਡੀ 'ਚ ਬਹਿ ਕੇ, ਤੇ ਮੌਸਮ ਬਹੁਤ ਜ਼ਿਆਦਾ ਠੰਡਾ ਤੇ ਆਪਾਂ ਕੰਬਲ ਸ਼ੰਬਲ ਲੈ ਲਏ ਨੇ, ਆ ਵੇਖੋ।
ਔਰ ਅੰਦਰ ਤਾਂ ਗਰਮੀ ਲੱਗ
ਤੇ ਹੁਣ ਗਾਂਹ ਜੇ ਠੰਡ ਲੱਗੀ ਤੇ ਡੈਡੀ ਨੇ ਬਾਹਰ ਸ਼ੀਸ਼ੇ ਖੋਲਤੇ ਨੇ ਯਾਰ, ਬਹੁਤ ਗਰਮੀ ਹੈ, ਉਹ ਸੱਚ ਬਹੁਤ ਠੰਡ ਹੈ।
ਗਰਮੀ ਲੱਗ ਰਹੀ ਹੈ। ਬਾਕੀ ਖੁਸ਼ੀਆਂ ਬਹੁਤ ਦਿੱਤੀਆਂ ਸਾਨੂੰ ਤੇ ਆਣਾ ਛੱਬੀ ਵੀ ਜਿਹੜਾ ਹੈ
ਖੁਸ਼ੀਆਂ ਵੱਧ ਦਿੱਤੀਆਂ ਤੇ ਕੱਕ ਹਾਂ ਆਉਣ ਵਾਲਾ ਛੱਬੀ ਵਧੀਆ ਵਧੀਆ।
ਵਧੀਆ ਵਧੀਆ ਆਵੇ ਖੁਸ਼ੀਆਂ।
ਪਾਣੀ ਦੀ ਬੋਤਲ ਲਿੱਤੀ ਜਾਣੀ ਹੈਗੀ।
ਕਿਹਦਾ ਰਾਜ ਚੱਲਦਾ? ਦਾਦੂ ਦਾ।
ਤੇ ਦਾਦੂ ਨੇ ਹੀ ਸੀਟ ਸਾਫ਼ ਕਰਨੀ ਹੈ।
ਕਿਉਂ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਨਵੀਂ ਸ਼ੁਰੂਆਤ ਐਦਾਂ ਵੀ ਅੱਜ ਹੈਗਾ ਨਵਾਂ ਸਾਲ, ਪਹਿਲਾ ਪਹਿਲੇ ਤਰੀਕ, ਪਹਿਲਾ ਦਿਨ ਸਾਲ ਦਾ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਸਾਲ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਖੁਸ਼ ਰਹਿਣ, ਹਮੇਸ਼ਾ ਸੁਖੀ ਰਹਿਣ ਤੇ ਹਮੇਸ਼ਾ ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਬਸ ਆਪਾਂ ਸਰਬੱਤ ਦਾ ਭਲਾ ਮੰਗੀਦਾ ਤੇ ਅਰਦਾਸ ਕਰੀਦੀ ਹੈ, ਠੀਕ ਹੈ ਜੀ। ਤੇ ਤੁਸੀਂ ਵੀ ਕਰਿਓ ਤੇ ਸਾਰੇ ਖੁਸ਼ ਰਹਿਣ ਬਸ। ਤੇ ਫਿਲਹਾਲ ਹੁਣ ਗੱਲ ਐਦਾਂ ਵੀ ਆਪਾਂ ਨਵੇਂ ਦਿਨ ਦੀ ਸ਼ੁਰੂਆਤ ਜਿਹੜੀ ਹੈ, ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਉਹ ਕਰ ਰਹੇ ਹਾਂ, ਮੱਥਾ ਟੇਕਣ ਜਾ ਰਹੇ ਹਾਂ ਬਾਬਾ ਜੀ ਦੇ। ਤੇ ਅੱਜ ਸੀਗੀ ਛੁੱਟੀ ਤੇ ਮੌਸਮ ਜਿਹੜਾ ਹੁਣ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ। ਸਾਰੇ ਕਹਿੰਦੇ ਸੀ ਠੰਡ ਨਹੀਂ ਹੁੰਦੀ, ਠੰਡ ਨਹੀਂ ਹੁੰਦੀ, ਠੰਡ ਨਹੀਂ ਹੁੰਦੀ। ਹੁਣ ਮੋਬਾਈਲ ਫੜਨਾ ਵੀ ਔਖਾ ਹੋ ਗਿਆ, ਇੰਨੀ ਜ਼ਿਆਦਾ ਠੰਡ ਹੋਈ ਹੈ, ਰਾਤ ਇੰਨੀ ਜ਼ਿਆਦਾ ਬਾਰਿਸ਼ ਹੋਈ ਹੈ, ਬਹੁਤ ਜ਼ਿਆਦਾ, ਤੇ ਹੁਣ ਠੰਡ ਨੇ ਕਮਾਲ ਕੀਤੀ ਪਈ ਹੈ। ਤੇ ਬਾਹਰ ਮੌਸਮ ਇੱਦਾਂ ਦਾ ਵੀ ਤੁਸੀਂ ਦੇਖ ਸਕਦੇ ਹੋ ਵੀ ਬਾਹਰ ਧੁੱਪ ਬਿਲਕੁਲ ਨਹੀਂ ਚੜ੍ਹੀ ਹੋਈ ਤੇ ਫੁੱਲ ਬੱਦਲ ਛਾਏ ਹੋਏ ਨੇ, ਹਵਾ ਚੱਲਦੀ ਬਹੁਤ ਜ਼ਿਆਦਾ ਠੰਡੀ, ਤੇ ਆਪਾਂ ਪੱਗ ਬੰਨ੍ਹ ਕੇ ਤਿਆਰ ਸ਼ਿਆਰ ਹੋ ਗਏ ਹਾਂ। ਥੋੜ੍ਹਾ ਜਿਹਾ ਨਾ ਧੁੰਦਲਾ ਧੁੰਦਲਾ ਪਤਾ ਨਹੀਂ ਕਿਉਂ ਲੱਗਦਾ। ਤੇ ਇੱਧਰ ਕਾਕਾ ਸਾਡਾ ਦੇਖੋ ਤਿਆਰ ਸ਼ਿਆਰ ਹੋ ਰਿਹਾ ਬੂਟ ਪਾ ਕੇ।
ਬੂਟ ਪਾ ਲਓ। ਕੀ ਬਣਾਉਣ ਲੱਗਿਆ? ਬੂਟ ਪਾ ਲਓ।
ਕਿਉਂ ਪਾ ਦੇਣਾ ਬੂਟ? ਗੁੱਸੇ ਕਾਹਤੋਂ ਹੋ ਰਹੀ ਹੈ? ਗੁੱਸੇ ਗੁੱਸਾ ਗੁੱਸਾ ਕਿਹੜੀ ਕਿਹੜੀ ਗੱਲ ਦਾ ਗੁੱਸਾ ਹੈ?
ਪਾ ਲਓ।
ਹੋ ਗਿਆ ਓਏ, ਹੋ ਗਿਆ ਏ, ਹੋ ਗਿਆ, ਹੋ ਗਿਆ। ਕਿਹੜੀ ਗੱਲ ਦਾ ਗੁੱਸਾ ਹੈ?
ਮੈਨੂੰ ਨਹੀਂ ਪਤਾ, ਪਾ ਤੁਸੀਂ।
ਅੱਛਾ ਚੱਲ ਪਾਣ ਲੱਗਾ, ਪਾਣ ਲੱਗਾ ਭਰਾਵਾ, ਗੁੱਸਾ ਨਾ ਨਾ ਕਰ ਯਾਰ। ਤੇ ਮੌਸਮ ਹੁਣ ਇੰਨਾ ਜ਼ਿਆਦਾ ਖਤਰਨਾਕ ਹੋਇਆ ਪਿਆ ਵੀ ਪਾਣੀ ਜਿਹੜਾ ਉਹ ਗਰਮ ਕਰ ਕਰਕੇ ਪੀਣਾ ਪੈ ਰਿਹਾ। ਆਹ ਦੇਖੋ ਹੁਣ ਕੈਟਲ ਦੇ ਵਿੱਚ ਪਾਣੀ ਗਰਮ ਕਰ ਰਿਹਾ ਤੇ ਬਹੁਤ ਜ਼ਿਆਦਾ ਯਾਨੀ ਕਿ ਠੰਡ ਹੋਈ ਪਈ ਹੈ, ਬਰਦਾਸ਼ਤ ਨਹੀਂ ਹੋ ਰਹੀ। ਪਹਿਲਾਂ ਕਹਿੰਦੇ ਸੀ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਹੁਣ ਠੰਡ ਪਈ ਆ ਤਾਂ ਹੁਣ ਬੁਰਾ ਹਾਲ ਹੋ ਗਿਆ। ਜਿਹੜੀ ਹੁਣ ਹਵਾ ਨਾ ਉਹ ਐਦਾਂ ਵੱਜ ਰਹੀ ਹੈ, ਸਿੱਧਾ ਮੱਥੇ ਨੂੰ ਵੱਜ ਰਹੀ ਹੈ, ਇੰਨੀ ਜ਼ਿਆਦਾ ਭੈੜੀ ਠੰਡ ਲੱਗ ਰਹੀ ਹੈ ਨਾ, ਪੁੱਛੋ ਨਾ ਕੁਛ। ਤੇ ਆਪਾਂ ਤਿਆਰ ਸ਼ਿਆਰ ਬੈਠੇ ਆ ਗੱਡੀ ਦੇ ਵਿੱਚ, ਵੈਸੇ ਠੰਡ ਨਹੀਂ ਲੱਗੇਗੀ। ਤੇ ਇੱਧਰ ਦੇਖੋ ਅਖਬਾਰਾਂ ਪੜ੍ਹੀਆਂ ਜਾ ਰਹੀਆਂ, ਡੈਡੀ ਅਖਬਾਰ ਪੜ੍ਹ ਰਹੇ ਨੇ। ਕਾਕਾ ਸਾਡਾ ਤਿਆਰ ਸ਼ਿਆਰ ਹੋ ਗਿਆ ਹੈ, ਬੂਟ ਪਾ ਲਏ ਹਨ।
ਕਾਕਾ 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 ਰੋ ਰਿਹਾ, ਲਿਆ ਉਰੇ ਮੇਰੇ ਕੋਲ।
ਕਾਕਾ ਸਾਡਾ ਪਤਾ ਨਹੀਂ ਕਿਉਂ ਉੱਧਰ ਰੋਈ ਜਾਂਦਾ, ਰੋਈ ਜਾਂਦਾ। ਉਹ ਨਾ ਮਤਲਬ ਠੀਕ ਹੋਣ ਦਾ ਨਾਂ ਹੀ ਨਹੀਂ, ਪਤਾ ਨਹੀਂ ਹੁਣ ਕਿਹੜੀ ਚੀਜ਼ ਦੀ ਉਹਨੂੰ ਕਮੀ ਹੈ ਤੇ ਰੋਈ ਜਾ ਰਿਹਾ, ਲਗਾਤਾਰ ਰੋਈ ਜਾ ਰਿਹਾ, ਪਤਾ ਨਹੀਂ ਕੀ ਚੱਕਰ ਹੈ। ਦਵਾਈਆਂ ਇੰਨੀਆਂ ਦਵਾਈਆਂ ਵੀ ਦੇ ਰਹੇ ਆ, ਫਿਰ ਵੀ ਉਹ ਕੰਟੀਨਿਊਸਲੀ ਮਤਲਬ ਰੋਂਦਾ ਹੀ ਰਹਿੰਦਾ ਥੋੜੀ ਥੋੜੀ ਦੇਰ ਬਾਅਦ, ਪਤਾ ਨਹੀਂ ਕਿਉਂ, ਕੀ ਪ੍ਰੋਬਲਮ ਹੈ। ਡਾਕਟਰ ਕੋ ਵੀ ਇੰਨਾ ਦਿਖਾ ਚੁੱਕੇ ਹਾਂ। ਹਾਂਜੀ, ਤੇ ਫਾਈਨਲੀ ਹੁਣ ਆਪਾਂ ਨਿਕਲ ਚੁੱਕੇ ਆ, ਗੱਡੀ 'ਚ ਬਹਿ ਗਏ ਤੇ ਮੌਸਮ ਬਹੁਤ ਜ਼ਿਆਦਾ ਠੰਡਾ ਤੇ ਆਪਾਂ ਕੰਬਲ ਸ਼ੰਬਲ ਲੈ ਲੈਨੇ ਆ, ਵੇਖੋ।
ਔਰ ਅੰਦਰ ਦਾ ਗਰਮੀ ਲੱਗ
ਤੇ ਹੁਣ ਗਾਂ ਜੇ ਠੰਡ ਲੱਗੀ ਤੇ ਡੈਡੀ ਨੇ ਬਾਹਰ ਸ਼ੀਸ਼ੇ ਖੋਲਤੇ ਨੇ। ਯਾਰ ਬਹੁਤ ਗਰਮੀ ਹੈ, ਉਸ ਵਿੱਚ ਬਹੁਤ ਠੰਡ ਹੈ।
गर्मी लग रही है,
ਡੈਡੀ ਨੇ ਸ਼ੀਸ਼ੇ ਖੋਲਤੇ ਨੇ।
गर्मी लग रही है, गर्मी लग रही है।
ਉਹ ਬੜੀ ਠੰਡ, ਬੰਦ ਕਰ ਦੋ।
हमने पंजीरी खाया है,
ਅਸੀਂ ਤੇ ਕੰਬਲ ਲੈ ਕੇ ਆਏ, ਪਰ ਤਿਆਰੀ ਸ਼ਿਆਰੀ ਕਰਕੇ ਜੇ ਮੰਨ ਲਓ ਠੰਡ ਲੱਗੀ ਆਪਾਂ ਵਿੱਚ ਘੁੱਕ ਜਾਣਾ ਹੈ
ਮੈਨੂੰ ਤਾਂ ਗਰਮੀ ਲੱਗ
हमने पंजीरी खाया है,
ਨੇ, ਆਪਾਂ ਵਿੱਚ ਕੰਬਲ ਦੇ ਘੁੱਕ ਜਾਣਾ।
ਪਰ ਮੈਨੂੰ ਕੋਈ ਲੋੜ ਨਹੀਂ ਕੁੱਕਣ ਦੀ ਵੀ, ਮੈਂ ਮੋਟਰ ਪਰ
हमने पंजीरी खाया है,
ਮੋਟਾ ਹਾਂ ਯਾਰ, ਇਹਨੇ ਤੇ ਸਰਦੀਆਂ ਵਾਲੀ ਪਾਈ ਹੈ, ਮੋਟੀ ਜਿਹੜੀ ਬਰਫ਼ ਵਾਲੀ ਹੈ ਨਾ।
हमने पंजीरी खाया है, हमने पंजीरी खाया है, गर्मी लाग रहा है।
ਜਿਵੇਂ ਮਨਾਲੀ ਚੱਲੀ।
ਹਾਂ ਆ ਮਨਾਲੀ ਚੱਲੀ, ਮਨਾਲੀ ਵਾਲੀ ਫੀਲਿੰਗ ਆ ਰਹੀ। ਤੇ ਆਪਾਂ ਬਹੁਤ ਦਿਨਾਂ ਬਾਅਦ ਅੱਜ ਮੱਥਾ ਟੇਕਣ ਜਾ ਰਹੇ ਆ ਬਾਬਾ ਜੀ ਦੇ, ਤੇ ਅੱਜ ਹੈਗਾ ਵੀ ਨਵਾਂ ਸਾਲ ਹੈ ਤੇ ਉਸ ਖੁਸ਼ੀ ਦੇ ਵਿੱਚ ਆਪਾਂ ਚਲੋ ਬਾਬਾ ਜੀ ਦਾ ਅਸੀਂ ਉਹ ਕਰਾਂਗੇ, ਅਰਦਾਸ ਕਰਾਂਗੇ ਵੀ ਹੈ ਨਾ ਵੀ ਆਉਣ ਵਾਲਾ ਪੂਰਾ ਸਾਲ ਬਹੁਤ ਵਧੀਆ ਬੀਤੇ, ਤੇ ਅਰਦਾਸ ਕਰਨ ਜਾ ਰਹੇ ਹਾਂ ਬੇਸਿਕਲੀ।
ਦੇਖੀ ਭਰਾਵਾ, ਹੈਂ, ਬਾਹਰ ਟੁੱਟੀ ਦੇ ਘੁੰਮਦਾ ਤੇ ਫੇਰ ਅੱਗੇ ਆਉਂਦਾ ਪਿਆ। ਵਾਹਿਗੁਰੂ ਵਾਹਿਗੁਰੂ, ਖੁਸ਼ੀਆਂ ਭਰਿਆ
ਤੇ ਬਾਕੀ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ।
ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਵੀ ਦੇ ਗਿਆ, ਗਮੀਆਂ ਵੀ ਦੇ ਗਿਆ, ਖੁਸ਼ੀਆਂ ਵੱਧ ਦਿੱਤੀਆਂ ਨੇ।
ਦੋ ਹਜ਼ਾਰ ਪੱਚੀ ਹਾਂ, ਦੋ ਹਜ਼ਾਰ ਪੱਚੀ ਖੁਸ਼ੀਆਂ ਵੀ ਦੇਗਾ, ਗਮੀਆਂ ਵੀ ਦੇਗਾ।
ਚਲੋ ਗਮੀ ਤੇ ਫਿਰ ਹੁਣ ਜੰਮਣ ਮਰਨ ਤੇ ਇਨਸਾਨ ਦਾ ਬਣਿਆ ਹੀ ਹੈ ਹਨਾ।
ਹਾਂ, ਬਣਿਆ ਹੀ ਹੈ, ਰੱਬ ਕੀ ਕਰੇ, ਤਕਲੀਫ ਤਾਂ ਹੁੰਦੀ ਪਰ ਸਹੀ ਗੱਲ ਹੈ,
ਬਾਕੀ ਵਾਹਿਗੁਰੂ ਨੇ ਤਕਲੀਫਾਂ ਤੇ ਹੁੰਦੀਆਂ, ਬਾਕੀ ਖੁਸ਼ੀਆਂ ਵੱਧ ਦਿੱਤੀਆਂ ਨੇ ਸਾਨੂੰ।
ਖੁਸ਼ੀਆਂ ਵੱਧ ਦਿੱਤੀਆਂ। ਤੇ ਕੱਕ ਹਾਂ, ਆਉਣ ਵਾਲਾ ਛੱਬੀ ਵਧੀਆ ਵਧੀਆ
ਆਲਾ ਛੱਬੀ ਵੀ ਜਿਹੜਾ ਹੈ ਵਧੀਆ ਵਧੀਆ ਆਵੇ, ਖੁਸ਼ੀਆਂ ਖੇੜੇ।
ਪਾਣੀ ਦੀ ਬੋਤਲ ਲਿੱਤੀ ਗਰਮੀ ਹੈਗੀ।
ਤੇ ਇੱਧਰ ਕਾਕਾ ਦੇਖੋ ਸਾਡਾ ਚੀਦੂ ਜਿਹਾ ਕੀ ਵੇਖਦਾ ਪਿਆ ਸੀ।
ਪਾਪਾ, ਪਾਪਾ,
ਸੈਰ ਝੂਟੇ ਕਰਨ ਆਇਆ ਨਾ, ਝੂਟੇ ਲੈਣ ਆਇਆ।
ਪਾਪਾ, ਪਾਣੀ ਦੀ ਬੋਤਲ ਮੈਨੂੰ ਲੱਗਾ ਪਿਆਸ ਲੱਗੀ।
ਹਾਂ ਬੇਟਾ। ਓਏ ਯਾਰ, ਪਾਣੀ ਨਹੀਂ ਲਿਆਂਦਾ
ਐਨੀ ਠੰਡ ਦੇ ਵਿੱਚ ਤੂੰ ਪਾਣੀ ਪੀਣਾ ਹੈ?
ਆਵੇ ਬੋਤਲ ਇੱਥੇ ਪਿਆ ਪਾਣੀ ਤਾਂ ਠੀਕ ਹੈ ਪਾਣੀ।
ਪੁੱਤ? ਪਾਣੀ ਠੰਡ ਬਹੁਤ ਹੈ। ਕਿਉਂ ਤੁਸੀਂ ਨਲੀਆਂ ਤੇਰੀਆਂ ਚੋਚੋ ਬਣ ਜਾਣੀ, ਤੂੰ ਤੇਰੀਆਂ ਨਲੀਆਂ ਚੁੱਭਣ ਲੱਗ ਪੈਣੀ, ਉਹ ਚੁੱਭਣ ਲੱਗ ਵਗਣ ਲੱਗ ਜਾਣੀ ਹੈ। ਹੈ ਤੇ ਸਾਫ਼ ਕਿਹਨੇ ਕਰਨੀਆਂ ਤੇਰੀਆਂ ਨਲੀਆਂ?
ਉਹਨਾਂ ਮਾੜੀ ਖੋਲੋ
ਹੈ
ਅਹ ਮੇਰੇ ਘਰ ਚ ਰਾਜ ਕਿਹੜਾ ਚੱਲਦਾ?
ਰਾਜ ਤੇਰੇ ਘਰ 'ਚ
ਚਲੋ ਹੁਣ ਗਰਮੀ ਹੈ।
ਹਾਂ,
ਹਾਂ, ਮੈਂ ਗਰਮੀ ਹੈ।
ਕਿਹਦਾ ਰਾਜ ਚੱਲਦਾ ਮੈਨੂੰ ਕੀ ਪਤਾ,
ਦੱਸੋ
ਪਾਣੀ ਇੱਥੇ ਵੇਖਿਆ ਹੋਣਾ ਪਿਆ ਪੁੱਤ
ਤੇਰਾ ਰਾਜ ਚੱਲਦਾ?
ਨਾ।
ਮੇਰਾ ਚੋਂ ਵੇਖੀ ਜੀ,
ਹਾਂ,
ਤੁਹਾਡੇ ਸਾ ਤੁਹਾਡੇ ਚਾਰ ਤੋਂ ਦੱਸੋ।
ਮੈਨੂੰ ਲੱਗਦੀ ਥੋੜੀ ਥੋੜੀ ਭਰਾ ਰਹੇ ਉੱਥੇ ਤੇਲ ਪਵਾਈ ਉੱਥੇ ਭਰਾ ਰਹੇ।
ਕਿਹਦਾ ਰਾਜ ਚੱਲਦਾ? ਦਾਦੂ ਦਾ।
ਤੇ ਦਾਦੂ ਨੇ ਹੀ ਸੀਨ ਸਾਫ਼ ਕਰਨੀ ਹੈ।
ਕਿਉਂ ਡੈਡੀ? ਮੈਂ ਕਿਹਾ ਤੇਰੀ ਸੀਟ ਕੌਣ ਸਾਫ਼ ਕਰੇਗਾ? ਕਹਿੰਦੀ ਤੁਹਾਡੇ ਸਾਰਿਆਂ ਚੋਂ ਰਾਜ ਕਿਹਦਾ ਚੱਲਦਾ ਘਰ 'ਚ? ਮੈਂ ਕਿਹਾ ਦਾਦੂ ਦਾ। ਕਹਿੰਦੀ ਫਿਰ ਦਾਦੂ ਹੀ ਕਰੇਗਾ ਸੀਟ ਸਾਫ਼। ਯਾਰ ਇੱਥੇ ਰੀਲ ਬਣ ਸਕਦੀ ਨੰਨੂ ਵਧੀਆ।
ਤੇ ਦਾਦੂ ਨੇ ਕੀਤੀਆਂ, ਤੇ ਦਾਦੂ ਨੇ ਹੁਣ ਤਾਈਂ ਸਾਫ਼ ਕੀਤੀਆਂ ਨੇ।
ਆਹੋ। ਹੈਲੋ ਬੂਬੀ ਓਏ, ਚੋਨੇ ਓਏ,
ਕਿਉਂ ਅੱਛਾ ਉਹ ਭਰਵਾਈ ਲਓ ਕਿਉਂ ਤੇ ਪੰਪ ਕਿਹੜੇ ਪੰਪ 'ਚ?
ਅਧਿਰਾਜ ਓਏ, ਸੋਹਣਾ ਪੁੱਤਰ, ਬੁੱਗਾ ਪੁੱਤਰ, ਗੁੱਗਾ ਮੁੱਗਾ।
ਕਿਹੜੇ ਪੰਪ 'ਚ? ਤੇ ਤੇਲ ਪਾਉਣਾ, ਤੇਲ ਪਾਉਣਾ, ਤੇਲ ਤੇ ਪਾਉਣਾ ਹੈ, ਪਰ ਪੰਪ 'ਚ ਹਵਾ ਹੋਵੇ ਨਾ ਹੋਵੇ। ਬਾਹਰਲੇ ਬੰਨੇ ਖੁੱਲਾ ਬੰਨਾ ਹੋ ਕਿੱਧਰਲੇ ਪਾਸੇ?
ਹੈਲੋ ਗੁੱਗੂ ਬੁੱਗੂ, ਗੁੱਗੂ ਬੁੱਗੂ ਓਏ, ਗੁੱਗੂ ਬੁੱਗੂ।
ਪੁਈ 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 ਪੁਈ, ਕਿੱਥੇ ਜਾ ਰਿਹਾ ਸੀ? ਪੁਈ ਪੁਈ, ਕਿੱਥੇ ਜਾ ਰਹੀ? ਪੁਈ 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 ਪੁਈ, ਕਿੱਥੇ ਜਾ ਰਹੀ? ਹੈਡਫੋਨ ਲਾ ਕੇ ਪੁਈ ਪੁਈ ਪੜਾਈਆਂ ਕਰ ਰਹੇ ਨੇ। ਪੁਈ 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 ਪੁਈ, ਨੰਨੂ ਕਰਦੀ ਹੁੰਦੀ ਨਾ ਪੁਈ ਪੁਈ।
ਪੀ ਪੀ
ਉਧਰ ਤੋਂ ਜਾਣਾ ਜਾਂਦੇ ਹਾਂ।
ਪੀ।
ਇਹ ਮੁੰਡਾ ਨਿਰਾ ਸ਼ਨੀਚਰੀ, ਦਿਨ ਰਾਤ ਪਵਾੜੇ ਪਾਉਂਦਾ ਏ, ਘਰਦਿਆਂ ਨੂੰ ਇਹ ਸੌਣ ਨਹੀਂ ਦਿੰਦਾ, ਬਾਹਲਾ ਵਿਗੜਦਾ ਜਾਂਦਾ ਏ।
ਸ਼ਨੀਵਾਰ ਤੇ ਦੂਜਾ ਪੈਦਾ ਹੋਇਆ।
ਦੇਖਿਆ, ਗਾਣਾ ਬਣਾ ਲਿਆ ਪਾਪਾ ਨੇ।
ਉਹ ਸ਼ਨੀਵਾਰ ਪੈਦਾ ਹੋਇਆ।
ਐ ਆਹੋ, ਸ਼ਨੀਵਾਰ ਮੈਂ ਉਹ ਸ਼ਨੀਚਰ ਆ ਵੀ ਸ਼ਨੀਚਰ ਹੀ ਆ ਵੀ ਸ਼ਨੀਵਾਰ ਪੈਦਾ ਹੋਈ ਏ।
ਅੱਛਾ, ਇਹ ਵੀ ਸ਼ਨੀਵਾਰ ਹੀ ਹੋਈ ਹੈ।
ਆਹੋ, ਇਹ ਸਾਡਾ ਐਤਵਾਰ ਹੋਇਆ ਟਿੱਡਾ ਇਹ ਵਾਲਾ।
ਮੇਰਾ ਸ਼ੁੱਕਰਵਾਰ ਦਾ ਵੈਸੇ।
ਤੇ ਉਹ
ਤੇਰਾ ਸ਼ੁੱਕਰਵਾਰ ਦਾ, ਮੇਰਾ ਸੋਮਵਾਰ ਦਾ।
ਮੇਰਾ ਤੇ ਉਹ ਮੇਰਾ ਨਹੀਂ, ਮੈਂ ਤੇ ਹੋਈ ਸੀ ਸ਼ਨੀਵਾਰ।
ਅੱਛਾ, ਮੇਰਾ ਜਨਮ ਹੈਗਾ ਸੋਮਵਾਰ।
ਨਾ ਤੇ ਗੱਡੀ
ਯਾਰ, ਇਧਰੋਂ ਕਿਧਰੋਂ ਗੱਡੀ ਵਾੜ ਲਈ ਭਰਾ, ਆ ਪੱਟਿਆ ਪਿਆ ਸਾਰਾ ਹੀ ਰੋਡ।
ਹੁਣ ਪਤਾ ਨਹੀਂ ਲਾਂਗੇ ਤੇ
ਤੇ ਆਪਣਾ ਕੀ ਨਾਮ ਹੈ, ਮੌਸਮ ਯਾਰ ਬਹੁਤ ਠੰਡਾ, ਪੈਰਾਂ ਨੂੰ ਵੀ ਠੰਡ ਲੱਗੀ ਜਾਂਦੀ ਯਾਰ, ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਮੌਸਮ। ਲੋਕੀ ਕਹਿੰਦੇ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਹੁਣ ਪੈ ਗਈ ਠੰਡ।
ਸਾਈਡ ਤੇ ਕਰ ਲੈ ਮਾੜਾ ਜਿਹਾ ਯਾਰ।
ਤੇ ਪਾਪਾ, ਪਾਪਾ ਫਿਰ ਪਾਪਾ, ਪਰ ਤੁਸੀਂ ਫਿਰ ਅਹ, ਚੱਪਲਾਂ ਕਿਉਂ ਪਾਉਂਦੇ ਹੋ ਜੇ ਇੰਨੀ ਠੰਡ ਆ ਤੇ?
ਲੈ ਲੈ ਨਜ਼ਾਰੇ, ਨਲੀਆਂ ਬਾਗੀਆਂ ਨਲੀਆਂ। ਬੂਟ ਪਾਏ ਨੇ ਭਰਾਵਾ।
ਨਹੀਂ, ਜਿਵੇਂ ਕਿ ਘਰ ਚੱਪਲਾਂ ਕਿਉਂ ਪਾ ਕੇ ਰੱਖਦੇ ਹੋ ਫਿਰ?
ਕੀ ਨਾਲ ਲੱਗਦੀ ਹੈ।
ਘਰੇ ਤੇ ਫਿਰ ਹੁਣ ਯਾਰ ਘਰੇ ਨਹੀਂ ਨਾ ਬੂਟ ਪਾ ਕੇ ਘੁੰਮ ਸਕਦੇ, ਚੱਪਲਾਂ ਹੀ ਪਾ ਕੇ ਘੁੰਮਣੇ।
ਲੈ, ਨਾਲੇ ਤੁਸੀਂ ਕਹਿੰਦੇ ਹੋ ਕਿ ਠੰਡ ਬੜੀ ਹੈ, ਪੈਰ ਨੂੰ ਠੰਡ ਲੱਗਦੀ।
ਲੈ ਉਹ ਤੇ ਠੰਡ ਆ ਤੇ ਜਰਾਬਾਂ ਪਾ ਕੇ ਘੁੰਮਦੇ ਨਾ, ਬੂਟ ਪਾ ਕੇ ਘੁੰਮਦੇ ਆ। ਬਾਹਰ ਆਇਆ ਤੇ ਹੁਣ ਤਾਂ ਪਾਣੀ ਪਾਣੀ ਹਵਾ ਲੱਗਦੀ ਨਾ ਬਾਹਰ, ਸਮਝਿਆ ਕਰ ਜੀ। ਪੋਲਾ ਜੀ ਕਿੱਥੇ ਪਹੁੰਚ ਗਏ ਜੀ?
ਬਾਬਾ ਜੀ ਦੇ ਮੱਥਾ ਟੇਕਣ।
ਪੋਲਾ ਜੀ ਕਿੱਥੇ ਆਏ ਜੀ? ਬਾਬਾ ਜੀ ਦੇ ਆਏ ਜੀ, ਮੱਥਾ ਟੇਕਣ ਆਏ ਜੀ।
ਘਰ ਇਹਨੂੰ ਚੈਨ ਨਹੀਂ ਸੀ ਹੈਗਾ, ਵੇਖ ਲਓ।
ਸਹੀ ਗੱਲ ਹੈ, ਘਰੇ ਨਹੀਂ ਚੈਨ ਲੈ।
ਆਉਂਦੇ ਨੇ ਇਹਨੇ ਮਾੜੀ ਜਿਹੀ ਵੀ ਚੂੰ ਨਹੀਂ ਕੀਤੀ।
ਚੂ ਨਹੀਂ ਕੀਤੀ। ਉਸ ਤੋਂ ਬਾਅਦ ਪੂਰੀ ਗੱਡੀ ਦੇ ਵਿੱਚ ਇਹ ਮਤਲਬ ਜਿੰਨਾ ਵੀ ਸਫ਼ਰ ਹੈ, ਢਾਈ ਘੰਟੇ ਦੋ ਘੰਟੇ ਸਾਨੂੰ ਲੱਗ ਗਏ, ਇਹਨੇ ਚੂੰ ਨਹੀਂ ਕੀਤੀ ਬਾਈ, ਰੋਇਆ ਨਹੀਂ, ਬਿਲਕੁਲ ਵੀ ਨਹੀਂ ਰੋਇਆ।
ਚੱਲ ਰੋਵੇ ਵੀ ਨਾ।
ਹੋਰ ਯਾਰ, ਤੇ ਘਰ ਦੇ ਬਸ
ਸਾਰਾ ਆਲਾ ਦੁਆਲਾ ਦੇਖਦਾ ਆ ਬਸ।
ਜੇ ਘੁੰਮੀ ਜਾਓ ਤੇ ਘੁੰਮੀ ਜਾਓ ਲੈ ਕੇ, ਨਹੀਂ ਤੇ ਫਿਰ ਹੈਨਾ। ਤੇ ਇੱਧਰ ਕਾਕਾ ਜੀ ਸ਼ਾਦੀ ਛਿੱਟੂ ਗੁੱਚੂ।
ਕਰ ਲੈ,
ਕੀ ਹੋਇਆ ਬੇਟਾ?
ਉਹ ਉੱਥੇ ਕਰ ਲੈ ਲਾ ਕੇ।
ਇੱਕ ਨੰਬਰ ਆ ਗਿਆ।
ਛੁੱਛੂ ਕਰਨਾ ਇਹਨੂੰ।
ਅੱਛਾ ਹਾਂਜੀ, ਤੇ ਇੱਧਰ ਦੇਖੋ ਗੋਭੀ, ਅਹ ਗੋਭੀ, ਹਾਂ ਗੋਭੀ ਦਾ ਫੁੱਲ ਹੈ ਨਾ, ਗੋਭੀ ਦੇ ਫੁੱਲ ਨੇ, ਪੱਤਾ ਗੋਭੀ।
ਪੱਤਾ ਗੋਭੀ ਏ।
ਇਹ ਫੁੱਲ ਗੋਭੀ ਨਹੀਂ ਹੈਗੀ, ਹੈਗੀ ਤਾਂ ਗੋਭੀ ਹੈ ਨਾ, ਆਪਾਂ ਤਾਂ ਗੋਭੀ ਕਵਾਂਗੇ, ਪਰ ਇਹ ਹੈਗੀ ਹੈ ਜੀ ਪੱਤਾ ਗੋਭੀ, ਜਿਹਨੂੰ ਬੰਦ ਗੋਭੀ ਵੀ ਕਹਿੰਦੇ ਨੇ।
ਬੰਦ ਗੋਭੀ ਵੀ ਕਹਿੰਦੇ ਨੇ ਇਹਨੂੰ। ਹਾਂ।
ਠੀਕ ਹੈ, ਦੇਖੋ ਕਿਵੇਂ ਫੁੱਲ ਲੱਗੇ ਹੋਏ ਨੇ, ਹੈ ਕਿੰਨੇ ਸੋਹਣੇ ਲੱਗਦੇ ਨੇ, ਐਨੂੰ ਕਵਰ ਕੀਤੇ ਹੋਏ ਨੇ ਵੇਖ ਲਓ ਪੱਤਿਆਂ ਨੇ। ਤੇ ਇਹਦੇ 'ਚ ਇੱਕ ਇਹਦੇ 'ਚ ਕਹਿੰਦੇ ਬੜੀ, ਹਾਂ ਇੱਕ ਗੱਲ ਹੈ ਵੀ ਇਹਦੇ 'ਚ ਕਹਿੰਦੇ ਕੀੜਾ ਇਹੋ ਜਿਹਾ ਹੁੰਦਾ ਵੀ ਉਹ ਜੇ ਦਿਮਾਗ 'ਚ ਚੱਲ ਜੇ ਤੇ ਡੈਡ ਕਰ ਦਿੰਦਾ ਬੰਦੇ ਨੂੰ।
ਦਾਣੇ ਕਹਿੰਦੇ ਇਹਨਾਂ ਚ ਕੀੜਾ ਹੁੰਦਾ ਹੈ।
ਮਤਲਬ ਇਦਾਂ ਦੀ ਗੱਲ ਸੁਣੀ ਹੋਈ ਹੈ, ਪੱਕਾ ਨਹੀਂ ਪਤਾ, ਹੈ ਨਾ।
ਪਹਿਲਾਂ ਪਹਿਲਾਂ ਬਹੁਤ ਉੱਡੀ ਸੀ ਇਹ। ਹਾਂ,
ਤੇ ਇਹ ਤੁਹਾਨੂੰ ਪਤਾ ਵੀ ਨੂਡਲਾਂ ਦੇ ਵਿੱਚ ਤੇ ਬਰਗਰਾਂ ਦੇ ਵਿੱਚ ਬਹੁਤ ਜ਼ਿਆਦਾ ਉਹਦੇ 'ਚ ਪੈਂਦੀ ਹੈ,
ਮੰਮਾ।
ਉਹ ਉੱਥੇ ਲਾਣਾ ਹੀ ਨਹੀਂ ਹੁਣ, ਚੱਲ।
ਚਾਈਨੀਜ਼ ਫੂਡ ਦੇ ਵਿੱਚ ਖਾਸ ਕਰਕੇ। ਤੇ ਇੱਧਰ ਵੀ ਸਾਰੇ ਪੱਤਾ ਗੋਭੀ ਲੱਗੀ ਹੋਈ ਏ ਤੇ ਉਹ ਸਾਹਮਣੇ ਦੇਖ ਲਓ ਸੂਰਜ ਦੇਵਤਾ ਮਾੜੇ ਮਾੜੇ ਵਿਚਾਰੇ ਨਜ਼ਰ ਆ ਰਹੇ ਨੇ, ਬੱਦਲਾਂ ਨੇ ਘੇਰਿਆ ਪਿਆ ਤੇ ਮੌਸਮ ਬਹੁਤ ਜ਼ਿਆਦਾ ਠੰਡਾ, ਪਰ ਹੈਗਾ ਨਜ਼ਾਰੇਦਾਰ। ਸਾਲ ਦਾ ਪਹਿਲਾ ਦਿਨ ਤੇ ਆਪਾਂ ਆਪਣੇ ਖੇਤਾਂ 'ਚ ਆਏ ਆ,
ਤੁਰਦੀ ਤੁਰਦੀ ਸਾਈਡ ਤੇ ਡਿੱਗੀ। ਤੁਰਦੀ ਤੁਰਦੀ ਉੱਧਰ ਨੂੰ ਲੰਘ ਗਈ।
ਆਪਾਂ ਆਪਣੇ ਖੇਤਾਂ 'ਚ।
ਮੈਂ ਤਾਂ ਪਹਿਲਾਂ ਵੀ ਕਿਹਾ ਸੀ ਸਿੱਧੀ ਤੋਰ।
ਤੇ ਸਾਲ ਦਾ ਪਹਿਲਾ ਦਿਨ ਹੈ ਤੇ ਆਪਾਂ ਆਪਣੀ ਮਾਤਰ ਭੂਮੀ ਤੇ ਆਏ ਹਾਂ। ਇੱਥੇ ਸਾਡਾ ਪਿੰਡ, ਮੇਰਾ ਜਨਮ ਇੱਥੇ ਹੋਇਆ, ਡੈਡੀ ਦਾ ਜਨਮ ਇੱਥੇ ਹੋਇਆ, ਕਾਕੇ ਦਾ, ਨੰਨੂ ਦਾ, ਉਹ ਨੰਨੂ ਦਾ ਕਹਤਾ, ਮਨੀ ਦਾ ਜਨਮ ਇੱਥੇ ਹੋਇਆ ਤੇ ਸਾਡੀ ਮਾਤ ਭੂਮੀ ਵਾਕਈ।
ਕਿੰਨਾ ਸੋਹਣਾ ਫੁੱਲ ਹੈ।
ਤੇ ਬਹੁਤ ਸੋਹਣਾ ਸਾਰੇ ਪਾਸੇ ਦੇਖ ਲਓ ਤੁਸੀਂ, ਪੱਤਾ ਗੋਭੀ ਪੱਤਾ ਗੋਭੀ ਹੋਈ ਪਈ ਏ। ਤੇ ਇੱਧਰ ਫਸਲ ਬੀਜੀ ਜਾ ਚੁੱਕੀ ਏ, ਪਰ ਹਾਲੇ ਨਹੀਂ।
ਇਹ ਜੁੱਤੀ ਵੀ ਇਹਦੀ ਹੈ।
ਇਹ ਮੰਮਾ ਦੀ ਹੈਗੀ।
ਅੱਛਾ, ਮੈਨੂੰ ਲੱਗਿਆ ਕੋਈ ਇੱਥੇ ਆਇਆ।
ਖੂਹ ਢਕਿਆ ਪਿਆ ਯਾਰ ਖੂਹ। ਚਲ ਬਾਬੂ ਅੰਦਰ ਵੜੀਏ ਯਾਰ, ਬੜੀ ਠੰਡੀ ਠੰਡੀ ਹਵਾ ਚੱਲ ਰਹੀ। ਟਾਈਮ ਸਿਰ, ਠੀਕ ਹੈ। ਚਲੋ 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 ਚਲੋ।
ਉਧਰ ਇੱਧਰ ਸਾਹਮਣੇ ਚੱਲ।
ਓਹੋ ਵਾਹ ਜੀ ਵਾਹ, ਲਾਈਟ ਹੈ ਨਹੀਂ।
ਇੱਧਰ ਵਿਛਾ ਲਓ, ਉਧਰ ਵਿਛਾ ਲਓ।
ਹਾਂਜੀ, ਤੇ ਉਹ ਦੇਖੋ ਸਾਡਾ ਕੱਦੂ ਬੈਠਾ ਨਿੱਕਾ ਜਿਹਾ।
ਆਜੀ ਰਾਜ।
ਅਧਿਰਾਜ ਓਏ, ਅਧਿਰਾਜ ਓਏ, ਸੋਹਣੇ ਓਏ। ਇੱਧਰ ਸਾਡੀ ਕੱਦੜੀ ਬੈਠੀ ਏ, ਨਿੱਕੀ ਜੀ ਬੁਗੜੀ ਜੀ ਬਲੁੰਗੜੀ।
ਨੰਨੇ ਤੇ ਖਲਾਰਾ ਨਹੀਂ ਪਾਣਾ, ਬਾਅਦ ਚ ਖਾ ਲਈ ਪੁੱਤ ਬਾਹਰ।
ਹੈਲੋ। ਭੁਜੀਆ ਖਾ ਰਹੀ, ਭੁਜੀਆ। ਵਾਹਿਗੁਰੂ ਵਾਹਿਗੁਰੂ।
ਮੋਮਬੱਤੀ ਵੀ ਲਾਉਣੀ ਉੱਥੇ, ਮੋਮਬੱਤੀ ਯਾਰ, ਪਰ ਧਿਆਨ ਨਹੀਂ ਕਰਿਆ।
ਇਹ ਦਰਵਾਜ਼ਾ ਆਪਾਂ ਭੇੜ ਲਿਆ ਕਿਉਂਕਿ ਹਵਾ ਬਹੁਤ ਜ਼ਿਆਦਾ ਮੰਨੀ
ਹੋਏ ਲੋ ਮੰਨੀ।
ਉਹ ਤੁਹਾਡੀ ਫੈਸਿਲਿਟੀ ਦੇ ਗਈ ਹੈ।
ਯਾਰ। ਹਾਂਜੀ, ਤੇ ਹੁਣ ਸਵਾ ਪੰਜ ਦਾ ਟਾਈਮ ਤੇ ਹਨੇਰਾ ਹੋਣ ਵਾਲਾ, ਲਾਈਟਾਂ ਜਗ ਚੁੱਕੀਆਂ ਨੇ। ਹੈ ਕਾਕੇ, ਹਨੇਰਾ ਹੋਣ ਵਾਲਾ ਸੋਹਣਿਆ।
ਪਾਪਾ ਇੱਕ ਫੋਟੋ ਖਿੱਚ ਦੋ।
ਖਿੱਚ ਦਿੰਨੇ ਆ ਜੀ, ਦੋ ਖਿੱਚ ਦਿੰਨੇ ਆ। ਮਨਪ੍ਰੀਤ ਕੌਰ ਜੀ ਆ ਚੁੱਕੇ ਨੇ। ਡਿੱਗਣ ਲੱਗੀ ਸੀ, ਬਚਾਓ ਹੋ ਗਿਆ।
ਲੈਣੀ ਗੋਭੀ ਬੰਦ
ਗੋਭੀ ਲੈ ਲਓ।
ਹਾਂਜੀ ਹਾਂਜੀ ਲੈ ਚੱਲੇ ਆ।
ਹਾਂਜੀ ਬੇਟਾ, ਫੋਟੋ ਖਿੱਚੀ, ਚਲੋ।
ਬੂਟ ਤੇ
ਹਾਂਜੀ, ਤੇ ਇੱਧਰ ਗੋਭੀ ਦੇ ਫੁੱਲ ਤੋੜੇ ਜਾ ਰਹੇ ਨੇ।
ਲਾਹੌਰ ਆਪਣੇ ਘਰ ਦੇ ਨੇ,
ਹੈਂ, ਘਰ ਦੇ ਫੁੱਲ, ਘਰ ਦੇ ਤਾਂ ਚਲੋ ਕੀ, ਆਪਣੇ ਖੇਤਾਂ ਦੇ ਨੇ
ਖੇਤਾਂ ਦੇ ਨੇ, ਘਰ ਦੇ ਹੀ ਨੇ, ਕੋਈ ਡਰ ਨਹੀਂ।
ਤੇ ਜ਼ਮੀਨਾਂ ਦੇ ਠੇਕੇ ਦੇ ਨੇ, ਪਰ ਪਰ ਫਿਰ ਵੀ ਇਹ ਜਿਹੜਾ ਮਾੜਾ ਮੋਟਾ ਬਣਦਾ ਹੱਕ ਹੈ ਆਪਾਂ ਉਹ ਲੈ ਲਈਦਾ,
ਗੋਭੀਆਂ ਵੀ ਤੋੜ ਲਓ।
ਆਉਂਦੇ ਹੀ ਨੇ ਅਸੀਂ ਕਦੇ ਹੀ।
ਕਦੀ ਕਦਾਈ ਆਈਦਾ ਹੈ ਕਿ ਨਹੀਂ ਮਨਪ੍ਰੀਤ?
ਹੋਰ ਸਹੀ ਗੱਲ ਏ।
ਕਦੀ ਕਦਾਈ ਆਈਦਾ ਖੇਤਾਂ 'ਚ ਤੇ ਫਿਰ ਹੱਕ ਜਿਹੜਾ ਆਪਣਾ ਬਣਦਾ ਲੈ ਜੀਦਾ। ਤੇ ਇਹ ਪੱਤਾ ਗੋਭੀ ਲੈ ਕੇ ਚੱਲੇ ਨੇ ਡੈਡੀ, ਆਪਾਂ ਲੈ ਕੇ ਚੱਲੇ ਆ।
ਪਾਪਾ, ਉਹ ਗੋਲ ਗੋਲ ਮਟਕੇ ਹੋ।
ਉੱਧਰ ਵੇਖੋ,
ਹੈਲੋ।
ਇੱਕ ਵਾਰੀ ਆਪਾਂ ਉਹ ਉੱਥੇ ਗਏ ਸੀ। ਪਾਪਾ, ਇੱਕ ਫੋਟੋ ਖਿੱਚ ਦੋ।
ਇਹੀ ਫਾਇਦਾ ਹੈ ਆਪਣੇ ਖੇਤਾਂ ਦਾ ਕਿ ਨਹੀਂ?
ਹੂੰ।
ਇਹ ਤੇ
ਸਬਜ਼ੀਆਂ, ਸਾਗ।
ਉੱਥੇ ਵੀ ਲਾ ਦੇਣੇ ਸੀ ਪੱਤੇ, ਇੱਥੇ ਨਹੀਂ ਸੀ ਆਪਾਂ ਖਿਲਾਰਾ ਪਾਉਣਾ।
ਆਹ ਦੇਖੋ, ਪੱਤਾ ਗੋਭੀ, ਪੱਤਾ ਗੋਭੀ ਸਾਰੇ ਪਾਸੇ।
ਦਾਦੂ, ਤੋੜ ਨਾ ਦਿਓ ਗੋਭੀ।
ਕਹਿੰਦੇ ਦਾਦੂ ਗੋਭੀ ਤੋੜ ਨਾ ਦਿਓ।
ਉਹ ਬਸ ਕੋਈ ਨਹੀਂ। ਹੈਲੋ।
ਜੋਨੀ ਜੋਨੀ ਚਲੋ। ਉਹ ਵੇ ਡਿੱਗਦੀ, ਉਹ ਵੇ ਡਿੱਗ, ਉਹ ਵੇ ਡਿੱਗਦੀ, ਉਹ ਵੇ ਡਿੱਗਦੀ। ਉੱਥੇ ਡੇਗ ਸੱਟ ਲਵਾਣੀ ਤੂੰ ਜਾਣ ਬੁੱਝ ਕੇ ਡਿੱਗਦੀ ਦੀ ਸੱਚੀ ਨਾ ਡਿੱਗਦੀ, ਠੀਕ ਹੈ ਨਾ? ਓਲੂ ਰਾਮ, ਉਹ ਦਾਦੂ ਪਿੱਛੇ ਰਹਿ ਗਏ ਨੇ, ਉਹ ਦਾਦੂ ਪਿੱਛੇ ਰਹਿ ਗਏ, ਉਹ ਪਰੇ ਦਾਦੂ ਪਿੱਛੇ ਰਹਿ ਗਏ ਨੇ। ਚੱਲ ਚੱਲ ਚੱਲ,
ਮੈਂ ਆਪਣੀ ਮੈਂ ਆਪਣੀ ਕਿਤਾਬ 'ਚ ਭੇਜਿਆ ਬਣਾਈ।
ਹਾਂ ਹਾਂ, ਚੱਲ ਚੱਲ,
ਪਾ ਪਾਪਾ ਕੋ ਤੋੜ ਦੋ।
ਤੋੜ ਲੈ ਇੱਕ,
ਮੈਂ ਮੈਨੂੰ ਤਾਂ
ਆਪਣੇ ਲੱਗਾ ਤੇ ਹੈ ਉੱਥੇ।
ਹਾਂ,
ਜਲਦੀ ਕਰ, ਏਦਾਂ ਵਿੱਚ ਹੱਥ ਜ਼ਿਆਦਾ ਨਹੀਂ ਮਾਰੀ ਦਿੰਦਾ, ਜਲਦੀ ਖੋਲ।
ਪਾਪਾ, ਮੈਂ ਤੋਂ ਨਹੀਂ ਟੁੱਟ ਰਹੀ।
ਚੱਲ ਰਹਿਣ ਦੇ ਫਿਰ, ਚੱਲ ਘਰੇ ਹੈਗਾ ਤੇ ਆਪਣੇ।
ਤੋੜ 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 ਤੋੜ।
ਕੀ ਕਰਨਾ ਤੋੜ ਕੇ ਪਤਾ, ਅੱਜ ਕੱਲ ਕੌਣ ਰੱਖਦਾ ਏਦਾਂ?
ਮੈਂ
ਹਾਂ ਚੱਲ। ਉਹ ਸਾਹਮਣੇ ਗੱਡੀ ਖੜੀ, ਫਟਾਫਟ ਬੈਠੀ ਹੈ। ਹਵਾ ਐ ਚੱਲ ਰਹੀ ਹੈ, ਹੱਥਾਂ ਨੂੰ ਨਾ, ਹੱਥਾਂ ਨੂੰ ਚੀਰ ਰਹੀ ਹੈ ਬਾਈ, ਜਿਵੇਂ ਹੱਥਾਂ 'ਚ ਆਪਾਂ ਹੱਥਾਂ 'ਚ ਬਰਫ਼ ਫੜ ਲਈਏ ਤੇ ਲੱਗਦੀ ਨਾ, ਉਦਾਂ ਹੱਥਾਂ ਨੂੰ ਲੱਗ ਰਿਹਾ। ਹੁਣ ਤਾਂ ਬਹੁਤ ਬੁਰਾ ਹਾਲ ਹੋ ਗਿਆ ਬਾਈ ਮੂੰਹ ਦਾ, ਬਹੁਤ ਜ਼ਿਆਦਾ ਮੂੰਹ ਨੂੰ ਇੰਨਾ ਜ਼ਿਆਦਾ ਉਹ ਕਰਦੀ ਪਈ ਨਾ ਹਵਾ ਠੰਡੀ ਠਾ। ਤੇ ਇੱਧਰ ਗੋਭੀ ਦਾ ਲਾਲਚ ਵੱਧਦਾ ਜਾ ਰਿਹਾ, ਗੋਭੀ ਦਾ ਲਾਲਚ ਵੱਧਦਾ ਜਾ ਰਿਹਾ।
ਗੋਲ ਤੁਸੀਂ ਨਾ ਕਰੋ ਯਾਰ, ਕੀ ਹੈ?
ਦੇਖੋ, ਇੱਕ ਹੋਰ ਪੱਤਾ ਤੋੜ ਲਿਆ ਗਿਆ ਹੈ।
ਜੇ ਹੁਣ ਤੁਸੀਂ ਫੇਰ ਵੇਖ।
ਇਹ ਗੋਭੀ ਚੋਰ, ਗੋਭੀ ਚੋਰ। ਅੱਛਾ, ਤੇ ਉਹ ਕਾਕਾ ਸਾਡਾ ਗੱਡੀ ਚਲਾ ਰਿਹਾ।
ਮੱਛਰ ਦਾ ਬੈਗ ਅੱਗੇ
ਹੈਲੋ ਅਧਿਰਾਜ, ਓਏ ਅਧਿਰਾਜ, ਇੱਧਰ ਵੇਖੋ। ਹੈਲੋ ਓਏ ਸੋਹਣੇ, ਆਹੋ
ਗੱਡੀ ਵੱਲ ਧਿਆਨ ਹੈ ਉਹਦਾ।
ਹੈਲੋ, ਪੀ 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 ਵਜਾ ਰਹੇ ਪੀ।
ਪੋਪਲੀ ਓਏ, ਓਏ ਪੋਪਲੀ, ਇੱਧਰ ਦੇਖੀ ਪੋਪਲੇ, ਓਏ ਸੋਹਣਿਆ। ਚਲਾ ਲੈ, ਚਲਾ ਲੈ ਗੱਡੀ ਚਲਾ ਲੈ, ਚੱਲ ਚਲਾ ਲੈ, ਬਿਠਾ ਲੈ।
ਦੋ ਮਿੰਟ ਮੈਂ ਫੜੀ, ਮੈਂ ਜੈਕਟ ਲਾਵਾਂ ਯਾਰ ਮਾੜੀ ਜੀ।
ਗੋਭੀ ਚਾਰ ਮੰਮਾ।
ਹਾਂਜੀ, ਤੇ ਹੁਣ ਘਰ ਆ ਚੁੱਕੇ ਆ ਤੇ ਹਨੇਰਾ ਹੋ ਚੁੱਕਿਆ। ਤੇ ਗੱਲ ਏਦਾਂ ਵੀ ਬਹੁਤ ਸੋਹਣਾ ਰਿਹਾ ਇਹਦਾ ਦਿਨ। ਅਸੀਂ ਦਰਸ਼ਨ ਕੀਤੇ ਉੱਥੇ ਆਪਣੇ ਖੇਤਾਂ ਦੇ ਵਿੱਚ ਤੇ ਬਹੁਤ ਵਧੀਆ ਇਹ ਦਿਨ ਸੀਗਾ, ਠੰਡਾ ਠੰਡਾ ਦਿਨ ਸੀ, ਠੰਡ ਲੱਗਦੀ ਰਹੀ ਤੇ ਬਹੁਤ ਸੋਹਣਾ ਅੱਜ ਪਹਿਲਾ ਦਿਨ, ਪਹਿਲੀ ਵਾਰੀ ਮਤਲਬ ਨਵੇਂ ਸਾਲ ਤੇ ਅਸੀਂ ਇੱਦਾਂ ਗਏ ਹਾਂ, ਮੱਥਾ ਟੇਕਿਆ, ਕਿਉਂਕਿ ਹਰ ਵਾਰੀ ਸੋਚਦੇ ਹੁੰਦੇ ਆ ਵੀ ਹਾਂ ਗੁਰਦੁਆਰੇ ਜਾਈਏ, ਇੱਥੇ ਜਾਈਏ, ਉੱਥੇ ਜਾਈਏ, ਕਿਤੇ ਜਾ ਹੀ ਨਹੀਂ ਹੁੰਦਾ। ਮੇਰਾ ਮੋਸਟਲੀ ਸਾਲ ਜਿਹੜਾ ਨਵਾਂ ਸਾਲ ਵਾਲਾ ਦਿਨ ਹੁੰਦਾ ਉਹ ਰਜਾਈ 'ਚ ਹੀ ਲੰਘਦਾ। ਸਹੀ ਗੱਲ ਹੈ। ਤੇ ਕੁਆਰੇ ਹੁੰਦੇ ਤਾਂ ਮੈਂ ਹਮੇਸ਼ਾ ਹੀ ਰਜਾਈ 'ਚ ਰਹਿੰਦਾ ਸੀ ਪੂਰਾ, ਮਤਲਬ ਜਦੋਂ ਵੀ ਨਵਾਂ ਸਾਲ ਚੜ੍ਹਨਾ, ਉਹ ਅਗਲਾ ਦਿਨ ਜਿਹੜਾ ਇੱਕ ਤਰੀਕ ਹੁੰਦੀ ਉਹ ਰਜਾਈ 'ਚ ਹੀ ਲੰਘ ਜਾਂਦੀ ਸੀ।
ਕਿਉਂ?
ਪਤਾ ਨਹੀਂ, ਕਦੀ ਵੀ ਨਹੀਂ ਸੀ ਜਾਂਦਾ ਹੈਗਾ।
ਕਿਤੇ ਘੁੰਮਣ ਵੀ ਨਹੀਂ ਸੀ ਜਾਂਦੇ? Good boy.
ਤੇ ਹੁਣ ਵੀ ਬਸ ਏਦਾਂ, ਚਲੋ ਹੁਣ ਇਹ ਪਰਮਾਤਮਾ ਨੇ ਮੌਕਾ ਦਿੱਤਾ, ਅਸੀਂ ਮੱਥਾ ਟੇਕਣ ਗਏ ਹਾਂ ਤੇ ਬਹੁਤ ਸੋਹਣਾ ਦਿਨ ਰਿਹਾ ਅੱਜ। ਤੇ ਬਾਕੀ ਅਰਦਾਸ ਕਰਦੇ ਹਾਂ ਵੀ ਇਹ ਪੂਰਾ ਸਾਲ ਹੈ ਨਾ ਵੀ ਚੰਗਾ ਹੀ ਜਾਵੇ, ਹੈ ਨਾ। ਪਰਮਾਤਮਾ ਅੱਗੇ ਸਾਡਾ ਵੀ ਤੇ ਤੁਹਾਡਾ ਵੀ, ਵੇਖਣ ਵਾਲਿਆਂ ਦਾ, ਸਾਨੂੰ ਜਿਹੜੇ ਦੇਖਦੇ ਆ ਉਹਨਾਂ ਦਾ ਵੀ ਅਸੀਂ ਅਰਦਾਸ ਕਰਦੇ ਆ ਵੀ ਸਾਰੇ ਖੁਸ਼ ਰਹਿਣ, ਹਮੇਸ਼ਾ ਸੁਖੀ ਰਹਿਣ ਤੇ ਬਸ ਚੜ੍ਹਦੇ ਹੱਸਦੇ ਵਸਦੇ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਤੇ ਬਾਕੀ ਇਸ ਵਲੌਗ ਨੂੰ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ, ਰੋਟੀ ਪਾਣੀ ਖਾਣਾ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
Next vlog ਦੇ ਵਿੱਚ।
ਮੈਨੂੰ ਮੱਖੀ ਲੱਗੀ ਹੋਈ।
ਮੱਛਰ।
ਓ ਮੱਛਰ।
ਹੁਣ ਅਸੀਂ ਐਵੇਂ ਹੀ ਲੜ ਪੈਣਾ ਦੋਵਾਂ ਨੇ।
ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਉਦੋਂ ਤੱਕ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ ਤੇ ਚੜ੍ਹਦੀ ਕਲਾ ਰਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ, Bye bye.
ਸਤਿ ਸ਼੍ਰੀ ਅਕਾਲ ਜੀ। ਮੈਨੂੰ ਲੱਗਦਾ ਮੇਰੀ ਸਬਜ਼ੀ ਲੱਗ ਗਈ ਥੱਲੇ।
ਜਾਓ ਜਾਓ ਜਾਓ, ਸਬਜ਼ੀ ਲੱਗ ਗਈ।
ਇੱਕ ਮਿੰਟ, ਮੈਂ ਗੈਸ ਬੰਦ ਕਰਕੇ।